Dear students, I am Dr. Sukhwinder Singh, Assistant Professor Punjabi, Chandigarh Law College, Chanjedi. This video is for basic Punjabi students. Our today's video is based on Punjabi ਸ਼ਬਦ ਰਚਨਾ, ਸਮਾਸੀ ਸ਼ਬਦ। ਪਿਆਰੇ ਬੱਚਿਓ, ਅੱਜ ਅਸੀਂ ਇਸ ਵੀਡੀਓ ਰਾਹੀਂ ਸਮਾਸੀ ਸ਼ਬਦ ਬਾਰੇ ਗੱਲਬਾਤ ਜਾਂ ਸਮਾਸੀ ਸ਼ਬਦਾਂ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਪਹਿਲੀਆਂ ਵੀਡੀਓਜ਼ ਵਿੱਚ ਅਸੀਂ ਪੰਜਾਬੀ ਸ਼ਬਦ ਰਚਨਾ ਦੇ ਵਿੱਚ ਪੰਜਾਬੀ ਸ਼ਬਦ ਬਣਤਰਾਂ ਹੋ ਗਈਆਂ, ਉਸ ਦੇ ਵਿੱਚ ਅਗੇਤਰ ਸ਼ਬਦ, ਪਿਛੇਤਰ ਸ਼ਬਦ ਕਰ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦਾ ਟੌਪਿਕ ਹੈ ਸਮਾਸੀ ਸ਼ਬਦ। ਵੀਡੀਓ ਸ਼ੁਰੂ ਕਰਦੇ ਹਾਂ। ਸਮਾਸੀ ਸ਼ਬਦ ਪਰਿਭਾਸ਼ਾ, ਸਭ ਤੋਂ ਪਹਿਲਾਂ ਡੈਫੀਨੇਸ਼ਨ ਕਰਾਂਗੇ ਪਿਆਰੇ ਬੱਚਿਓ। ਸਮਾਸ ਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ। ਭਾਵ, ਅਰਥ ਤੋਂ ਭਾਵ ਹੈ ਮੀਨਿੰਗ। ਸਮਾਸ ਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ। ਸੰਖੇਪ ਕਰਨਾ ਭਾਵ ਛੋਟਾ ਕਰਕੇ ਲਿਖਣਾ ਜਾਂ ਛੋਟਾ ਕਰ ਦੇਣਾ। ਜਦੋਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਨਵਾਂ ਅਰਥ ਦੇਣ ਵਾਲਾ ਵੱਖਰਾ ਸ਼ਬਦ ਬਣਾ ਲਿਆ ਜਾਵੇ, ਉਸ ਨੂੰ ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਪਿਆਰੇ ਬੱਚਿਓ, ਜਦੋਂ ਆਪਾਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਅਜਿਹਾ ਨਵਾਂ ਸ਼ਬਦ ਬਣਾ ਲੈਂਦੇ ਹਾਂ ਕਿ ਉਸ ਦਾ ਆਪਣਾ ਅਰਥ ਹੋਵੇ, ਉਸ ਨੂੰ ਸਮਾਸੀ ਸ਼ਬਦ ਅਸੀਂ ਕਹਿੰਦੇ ਹਾਂ। ਇਹ ਸ਼ਬਦ ਰਚਿਤ ਸ਼ਬਦਾਂ ਦੀ ਸ਼੍ਰੇਣੀ ਵਿੱਚ ਆਉਂਦੇ ਹਨ, ਜਿਨ੍ਹਾਂ ਵਿੱਚ ਜ਼ਿਆਦਾਤਰ ਦੋਵੇਂ ਸ਼ਬਦ ਜਿਹੜੇ ਉਹ ਮੂਲ ਹੁੰਦੇ ਨੇ, ਮੂਲ ਜਾਂ ਫਿਰ ਮੁਕਤ ਸ਼ਬਦ ਹੁੰਦੇ ਹਨ। ਪਿਆਰੇ ਬੱਚਿਓ, ਜਦੋਂ ਆਪਾਂ ਪੰਜਾਬੀ ਸ਼ਬਦ ਬਣਤਰਾਂ ਵਾਲੀ ਵੀਡੀਓ ਜਾਂ ਟੌਪਿਕ ਕੀਤਾ ਸੀ, ਉਸ ਦੇ ਵਿੱਚ ਆਪਾਂ ਦੋ ਤਰ੍ਹਾਂ ਦੇ ਸ਼ਬਦ ਦੇਖੇ ਸੀਗੇ, ਜਿਸ ਦੇ ਵਿੱਚ ਪਹਿਲੇ ਸੀਗੇ ਮੂਲ ਸ਼ਬਦ ਤੇ ਦੂਜੇ ਸੀਗੇ ਰਚਿਤ ਸ਼ਬਦ। ਸਮਾਸੀ ਸ਼ਬਦ ਜਿਹੜੇ ਹੁੰਦੇ ਨੇ, ਉਹ ਦੂਜੀ ਕੈਟਾਗਰੀ ਦੇ ਵਿੱਚ, ਭਾਵ ਰਚਿਤ ਸ਼ਬਦਾਂ ਦੀ ਕੈਟਾਗਰੀ ਦੇ ਵਿੱਚ ਆਉਂਦੇ ਨੇ, ਠੀਕ ਹੈ। ਇਸ ਦੇ ਵਿੱਚ ਕੀ ਹੁੰਦਾ ਕਿ ਜਿਹੜੇ ਦੋ ਸ਼ਬਦ ਅਸੀਂ ਜੋੜਦੇ ਹਾਂ ਆਪਸ ਦੇ ਵਿੱਚ, ਉਹ ਜ਼ਿਆਦਾਤਰ ਜਿਹੜੇ ਸ਼ਬਦ ਨੇ ਉਹ ਮੂਲ ਜਾਂ ਫਿਰ ਮੁਕਤ ਹੁੰਦੇ ਨੇ, ਜਿਨ੍ਹਾਂ ਦਾ ਆਪਣਾ ਕੋਈ ਮੀਨਿੰਗ ਹੁੰਦਾ। ਇਸ ਦੇ ਵਿੱਚ ਇਹ ਨਹੀਂ ਕਿ ਦੋਵੇਂ ਸ਼ਬਦ ਮੂਲ ਜਾਂ ਮੁਕਤ ਹੀ ਹੋਣ। ਇਸ ਤੋਂ ਇਲਾਵਾ ਦੋਵੇਂ ਸ਼ਬਦ ਜਿਹੜੇ ਉਹ ਬੰਧੇਜੀ ਜਾਂ ਇੱਕ ਸ਼ਬਦ ਬੰਧੇਜੀ ਜਾਂ ਇੱਕ ਸ਼ਬਦ ਮੁਕਤ ਵੀ ਹੋ ਸਕਦਾ ਹੈ। ਉਹ ਅੱਗੇ ਆਪਾਂ ਸਲਾਈਡ ਦੇ ਵਿੱਚ ਦੇਖਾਂਗੇ। ਸਮਾਸੀ ਸ਼ਬਦਾਂ ਦੀਆਂ ਉਦਾਹਰਨਾਂ। ਹੁਣ ਅਸੀਂ ਸਮਾਸੀ ਸ਼ਬਦਾਂ ਦੀਆਂ ਐਗਜ਼ਾਮਪਲਸ ਦੇਖਦੇ ਹਾਂ ਪਿਆਰੇ ਬੱਚਿਓ, ਕਿ ਸਮਾਸੀ ਸ਼ਬਦ ਹੁੰਦੇ ਕਿਵੇਂ ਨੇ ਜਾਂ ਫਿਰ ਕੀ ਨੇ ਜਾਂ ਬਣਦੇ ਕਿਵੇਂ ਨੇ। ਤੁਸੀਂ ਦੇਖੋ ਕਿ ਇੱਥੇ ਕੁਝ ਕੁ ਜਿਹੜੇ ਉਹ ਸ਼ਬਦ ਜਾਂ ਫਿਰ ਸ਼ਬਦਾਂ ਦੇ ਸਮੂਹ ਲਿਖੇ ਹੋਏ ਨੇ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਹੈ ਸੱਜਰੀ ਵਿਆਹੀ ਹੋਈ।
ਦੂਜੇ ਨੰਬਰ ਤੇ ਹੈ ਹੱਥਾਂ ਨੂੰ ਲੱਗਣ ਵਾਲੀ ਕੜੀ। ਤੀਜੇ ਨੰਬਰ ਤੇ ਹੈ ਲੋਕਾਂ ਦਾ ਰਾਜ। ਚੌਥੇ ਨੰਬਰ ਤੇ ਰਾਸ਼ਟਰ ਦਾ ਪਤੀ ਤੇ ਪੰਜਵੇਂ ਨੰਬਰ ਤੇ ਹੈ ਆਪ ਨਾਲ ਬੀਤੀ। ਪਿਆਰੇ ਬੱਚਿਓ, ਇਹ ਪੰਜ ਜਿਹੜੇ ਸ਼ਬਦਾਂ ਦੇ ਸਮੂਹ ਨੇ, ਇਹਨਾਂ ਨੂੰ ਅਸੀਂ ਸਮਾਸੀ ਸ਼ਬਦਾਂ ਦੇ ਵਿੱਚ ਕਿਵੇਂ ਤਬਦੀਲ ਕਰਦੇ ਹਾਂ, ਅਸੀਂ ਦੇਖਦੇ ਹਾਂ। ਜਿਵੇਂ ਸੱਜਰੀ ਵਿਆਹੀ ਹੋਈ, ਠੀਕ ਹੈ, ਇਹ ਤਿੰਨ ਸ਼ਬਦਾਂ ਦਾ ਜਿਹੜਾ ਬਣਿਆ ਹੋਇਆ ਸਮੂਹ ਹੈ। ਇਸ ਨੂੰ ਆਪਾਂ ਸ਼ਾਰਟ ਦੇ ਵਿੱਚ ਸਮਾਸ ਕਰਕੇ ਸੱਜ ਵਿਆਹੀ ਜਿਹੜਾ ਇਸ ਦੇ ਲਈ ਸ਼ਬਦ ਆਪਾਂ ਬਣਾ ਲਿਆ ਹੈ, ਜਾਂ ਇਸ ਦੇ ਲਈ ਸੱਜ ਵਿਆਹੀ ਸ਼ਬਦ ਚੱਲਦਾ ਹੈ। ਸੱਜ ਵਿਆਹੀ ਸ਼ਬਦ ਕੀ ਨੇ? ਸਮਾਸੀ ਸ਼ਬਦ ਨੇ, ਜਿਹੜੇ ਸੱਜਰੀ ਵਿਆਹੀ ਹੋਈ ਦੇ ਲਈ ਯੂਜ਼ ਹੋਏ ਨੇ ਜਾਂ ਵਰਤੇ ਗਏ ਨੇ। ਇਸੇ ਤਰ੍ਹਾਂ ਹੱਥਾਂ ਨੂੰ ਲੱਗਣ ਵਾਲੀ ਕੜੀ, ਇਹ ਪੰਜ ਸ਼ਬਦ ਨੇ ਜਿਹੜੇ ਸ਼ਬਦਾਂ ਦਾ ਸਮੂਹ ਹੈ, ਗਰੁੱਪ ਦੇ ਵਿੱਚ ਆਏ ਨੇ। ਪੰਜ ਸ਼ਬਦਾਂ ਨੂੰ ਜੋੜ ਕੇ ਅਸੀਂ ਇੱਕ ਸ਼ਬਦ ਬਣਾ ਲਿਆ ਹੱਥ ਕੜੀ। ਹੱਥਾਂ ਨੂੰ ਲੱਗਣ ਵਾਲੀ ਕੜੀ, ਹੱਥ ਕੜੀ। ਹੱਥ ਕੜੀ ਕੀ ਹੈ? ਇੱਕ ਸਮਾਸੀ ਸ਼ਬਦ ਹੈ ਜਿਹੜਾ ਪੰਜ ਸ਼ਬਦਾਂ ਨੂੰ ਮਿਲਾ ਕੇ ਇੱਕ ਸ਼ਬਦ ਬਣਿਆ ਹੈ। ਇਸੇ ਤਰ੍ਹਾਂ ਲੋਕਾਂ ਦਾ ਰਾਜ, ਲੋਕਾਂ ਦੇ ਰਾਜ ਦੇ ਲਈ ਅਸੀਂ ਸ਼ਬਦ ਵਰਤ ਲਿਆ ਲੋਕ ਰਾਜ। ਲੋਕ ਰਾਜ ਕੀ ਹੈ? ਸਮਾਸੀ ਸ਼ਬਦ ਹੈ। ਇਸੇ ਤਰ੍ਹਾਂ ਰਾਸ਼ਟਰ ਦਾ ਪਤੀ, ਰਾਸ਼ਟਰ ਦਾ ਪਤੀ ਤਿੰਨ ਸ਼ਬਦਾਂ ਦਾ ਇੱਕ ਸਮੂਹ ਹੈ। ਇਸ ਨੂੰ ਆਪਾਂ ਸ਼ਾਰਟ ਦੇ ਵਿੱਚ ਜਾਂ ਫਿਰ ਸਮਾਸ ਕਰਕੇ ਛੋਟਾ ਕਰਕੇ ਰਾਸ਼ਟਰਪਤੀ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਆਪ ਨਾਲ ਬੀਤੀ ਹੋਈ ਜਾਂ ਆਪ ਨਾਲ ਬੀਤੀ ਨੂੰ ਅਸੀਂ ਇਸ ਤਿੰਨ ਸ਼ਬਦਾਂ ਦੇ ਸਮੂਹ ਦੇ ਲਈ ਅਸੀਂ ਸ਼ਬਦ ਬਣਾਇਆ ਹੈ ਆਪ ਬੀਤੀ। ਆਪ ਬੀਤੀ ਕੀ ਹੈ? ਸਮਾਸੀ ਸ਼ਬਦ ਹੈ ਜਿਹੜਾ ਤਿੰਨ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਬਣਾ ਕੇ ਵਰਤ ਲਿਆ ਹੈ। ਇਸ ਤੋਂ ਇਲਾਵਾ ਪਿਆਰੇ ਬੱਚੇ, ਹੋਰ ਵੀ ਬਹੁਤ ਸਾਰੇ ਸਮਾਸੀ ਸ਼ਬਦ ਨੇ ਜਿਹੜੇ ਉਹ ਆ ਜਾਂਦੇ ਨੇ, ਤੁਸੀਂ ਦੇਖੋਗੇ ਅੱਗੇ ਲਿਖੇ ਹੋਏ ਨੇ। ਜਿਵੇਂ ਅਣ ਪਲੱਸ ਡਿੱਠ, ਅਣਡਿੱਠ, ਦੋ ਸ਼ਬਦਾਂ ਨੂੰ ਮਿਲਾ ਕੇ ਜਿਹੜਾ ਉਹ ਸਮਾਸੀ ਸ਼ਬਦ ਬਣਿਆ ਹੋਇਆ ਅਣਡਿੱਠ। ਇਸੇ ਤਰ੍ਹਾਂ ਭੰਨ ਘੜ, ਦੋਨੋਂ ਮੂਲ ਸ਼ਬਦ ਨੇ। ਭੰਨ ਦਾ ਆਪਣਾ ਮੀਨਿੰਗ ਹੈ, ਭੰਨਣਾ ਭਾਵ ਤੋੜਨਾ, ਤੇ ਘੜ ਦਾ ਆਪਣਾ ਮੀਨਿੰਗ ਹੈ ਘੜਨਾ। ਭੰਨ ਘੜ ਇੱਕ ਨਵਾਂ ਸ਼ਬਦ ਬਣਾ ਲਿਆ ਹੈ ਭੰਨ ਘੜ। ਇਸੇ ਤਰ੍ਹਾਂ ਅਖੰਡ ਪਲੱਸ ਪਾਠ, ਦੋ ਮੂਲ ਸ਼ਬਦ ਨੇ, ਵੱਖਰੇ ਵੱਖਰੇ ਸ਼ਬਦ ਨੇ ਜਿਨ੍ਹਾਂ ਦਾ ਆਪਣਾ ਮੀਨਿੰਗ ਹੈ। ਇਹਨਾਂ ਦੋਨਾਂ ਨੂੰ ਜੋੜ ਕੇ ਆਪਾਂ ਇੱਕ ਸ਼ਬਦ ਬਣਾ ਲਿਆ ਅਖੰਡ ਪਾਠ। ਇਸੇ ਤਰ੍ਹਾਂ ਲੋਕ ਪਲੱਸ ਰਾਜ ਤੋਂ ਬਣ ਗਿਆ ਲੋਕ ਰਾਜ। ਭੱਜ ਪਲੱਸ ਦੌੜ ਤੋਂ ਬਣ ਗਿਆ ਭੱਜ ਦੌੜ ਸ਼ਬਦ। ਇਹਨਾਂ ਸ਼ਬਦਾਂ ਤੋਂ ਇਲਾਵਾ ਕੁਝ ਹੋਰ ਸਮਾਸੀ ਸ਼ਬਦ ਵੀ ਅਸੀਂ ਦੇਖ ਸਕਦੇ ਹਾਂ, ਜਿਵੇਂ ਸਿਰੋਂ ਸਿਰ, ਸ਼ਹਿਰੋਂ ਸ਼ਹਿਰ, ਘਰੋਂ ਘਰੀ, ਰਾਹੇ ਰਾਹ ਆਦਿ ਸ਼ਬਦ ਵੀ ਜਿਹੜੇ ਉਹ ਨੇ ਸਮਾਸੀ ਸ਼ਬਦਾਂ ਦੀਆਂ ਉਦਾਹਰਨਾਂ ਹਨ, ਜਾਂ ਫਿਰ ਇਹ ਵੀ ਸਮਾਸੀ ਸ਼ਬਦਾਂ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ।
ਇਸ ਤੋਂ ਬਾਅਦ ਅਸੀਂ ਦੇਖਾਂਗੇ ਸਮਾਸੀ ਸ਼ਬਦ ਬਣਤਰਾਂ ਜਾਂ ਸ਼ਬਦ ਬਣਤਰਾਂ ਨੂੰ ਕਹਿ ਦਿੰਦੇ ਹਾਂ ਆਪਾਂ ਕਿ ਸਮਾਸੀ ਸ਼ਬਦ ਬਣਦੇ ਕਿਵੇਂ ਨੇ। ਸਮਾਸੀ ਸ਼ਬਦ ਬਣਤਰ ਦੀਆਂ ਤਿੰਨ ਕਿਸਮਾਂ ਹਨ ਪਿਆਰੇ ਬੱਚਿਓ। ਸਭ ਤੋਂ ਪਹਿਲਾਂ ਮੁਕਤ ਪਲੱਸ ਮੁਕਤ, ਭਾਵ ਮੂਲ ਸ਼ਬਦ ਪਲੱਸ ਮੂਲ ਸ਼ਬਦ। ਮੁਕਤ ਤੋਂ ਭਾਵ ਹੈ ਜਿਸ ਦਾ ਆਪਣਾ ਮੀਨਿੰਗ ਹੋਵੇ। ਦੂਜੇ ਨੰਬਰ ਤੇ ਆ ਜਾਂਦੇ ਨੇ ਬੰਧੇਜੀ ਪਲੱਸ ਮੁਕਤ। ਬੰਧੇਜੀ ਭਾਵ ਜਿਹਦਾ ਆਪਣਾ ਇਕੱਲੇ ਦਾ ਕੋਈ ਮੀਨਿੰਗ ਨਹੀਂ, ਪਰ ਮੁਕਤ ਸ਼ਬਦ ਦੇ ਨਾਲ ਜੁੜ ਕੇ ਇਹ ਮੀਨਿੰਗ ਦਿੰਦਾ ਹੈ। ਇਸੇ ਤਰ੍ਹਾਂ ਬੰਧੇਜੀ ਪਲੱਸ ਬੰਧੇਜੀ, ਭਾਵ ਇਕੱਲੇ ਇਕੱਲੇ ਸ਼ਬਦਾਂ ਦਾ ਕੋਈ ਮੀਨਿੰਗ ਨਹੀਂ, ਪਰ ਜਦੋਂ ਆਪਸ 'ਚ ਜੁੜ ਜਾਂਦੇ ਨੇ ਤਾਂ ਉਹਨਾਂ ਦਾ ਜਿਹੜਾ ਸ਼ਬਦ ਬਣਦਾ ਹੈ ਉਸ ਦਾ ਆਪਣਾ ਮੀਨਿੰਗ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਮੁਕਤ ਪਲੱਸ ਮੁਕਤ ਦੇਖਦੇ ਹਾਂ ਪਿਆਰੇ ਬੱਚਿਓ, ਜਿਵੇਂ ਭੇਡ ਪਲੱਸ ਚਾਲ, ਇਸ ਨੂੰ ਕੀ ਬੋਲਾਂਗੇ? ਭੇਡ ਚਾਲ। ਭੇਡ ਚਾਲ, ਭੇਡ ਦਾ ਆਪਣਾ ਮੀਨਿੰਗ ਹੈ ਤੇ ਚਾਲ ਦਾ ਆਪਣਾ ਮੀਨਿੰਗ ਹੈ। ਦੋਨਾਂ ਨੂੰ ਮਿਲਾ ਕੇ ਜਿਹੜਾ ਸ਼ਬਦ ਬਣਿਆ ਹੈ ਉਹ ਬਣਿਆ ਹੈ ਭੇਡ ਚਾਲ। ਇਹ ਹੈ ਮੁਕਤ ਪਲੱਸ ਮੁਕਤ ਸਮਾਸੀ ਸ਼ਬਦ। ਇਸੇ ਤਰ੍ਹਾਂ ਲੋਕ ਪਲੱਸ ਸਭਾ, ਲੋਕ, ਲੋਕ ਦਾ ਆਪਣਾ ਮੀਨਿੰਗ ਹੈ, ਸਭਾ ਦਾ ਆਪਣਾ ਮੀਨਿੰਗ ਹੈ। ਜਦੋਂ ਦੋਨਾਂ ਨੂੰ ਜੋੜ ਕੇ ਆਪਾਂ ਇੱਕ ਸਮਾਸੀ ਸ਼ਬਦ ਬਣਾ ਲੈਂਦੇ ਹਾਂ ਲੋਕ ਸਭਾ, ਇਹ ਇੱਕ ਵੱਖਰੇ ਮੀਨਿੰਗ ਵਾਲਾ ਸ਼ਬਦ ਜਿਹੜਾ ਉਹ ਬਣ ਜਾਂਦਾ ਹੈ। ਇਸੇ ਤਰ੍ਹਾਂ ਸਿਰ ਪੀੜ ਹੋ ਗਿਆ ਪਿਆਰੇ ਬੱਚਿਓ, ਸਿਰ ਪਲੱਸ ਪੀੜ, ਸਿਰ ਪੀੜ ਸ਼ਬਦ ਜਿਹੜਾ ਇੱਕ ਵੱਖਰੇ ਅਰਥਾਂ ਵਾਲਾ ਸ਼ਬਦ ਹੈ। ਦੂਜੇ ਨੰਬਰ ਤੇ ਆ ਜਾਂਦਾ ਬੰਧੇਜੀ ਪਲੱਸ ਮੁਕਤ। ਬੰਧੇਜੀ ਭਾਵ ਜਿਸ ਦਾ ਇਕੱਲੇ ਦਾ ਮੀਨਿੰਗ ਨਾ ਹੋਵੇ ਤੇ ਮੁਕਤ ਨਾਲ ਜੁੜ ਕੇ ਮੀਨਿੰਗ ਦਿੰਦਾ ਹੋਵੇ। ਜਿਵੇਂ ਘੋੜ ਪਲੱਸ ਮੱਤ, ਘੋੜ ਦਾ ਆਪਣਾ ਮੀਨਿੰਗ ਨਹੀਂ ਹੈ, ਪਰ ਜਦੋਂ ਇਹ ਮੱਤ ਸ਼ਬਦ ਨਾਲ ਜੁੜ ਜਾਂਦਾ, ਮੱਤ ਕੀ ਹੈ? ਮੁਕਤ ਸ਼ਬਦ ਹੈ ਜਾਂ ਮੂਲ ਹੈ ਜਿਸ ਦਾ ਆਪਣਾ ਮੀਨਿੰਗ ਹੈ। ਇਹ ਘੋੜ ਮੱਤ ਜਿਹੜਾ ਸ਼ਬਦ ਬਣਦਾ ਹੈ ਨਵਾਂ, ਠੀਕ ਹੈ, ਉਹ ਇੱਕ ਵੱਖਰੇ ਮੀਨਿੰਗ ਵਾਲਾ ਸ਼ਬਦ ਜਿਹੜਾ ਉਹ ਬਣਾ ਦਿੰਦੇ ਆ, ਬਣ ਜਾਂਦਾ ਹੈ। ਇਸੇ ਤਰ੍ਹਾਂ ਘੋੜ ਪਲੱਸ ਸਵਾਰ, ਘੋੜ ਦਾ ਨਹੀਂ ਮੀਨਿੰਗ, ਸਵਾਰ ਦਾ ਮੀਨਿੰਗ ਹੈ। ਇਸੇ ਤਰ੍ਹਾਂ ਇਹ ਹੈ ਸਵਾਰ, ਸਵਾਰ ਹੈ ਜਿਹੜਾ ਉਹ ਮੂਲ ਸ਼ਬਦ ਹੈ ਜਾਂ ਮੁਕਤ ਸ਼ਬਦ ਹੈ, ਤੇ ਘੋੜ ਕੀ ਹੈ? ਬੰਧੇਜੀ ਸ਼ਬਦ ਹੈ। ਦੋਨਾਂ ਨੂੰ ਮਿਲਾ ਕੇ ਜਿਹੜਾ ਸ਼ਬਦ ਬਣਿਆ ਹੈ ਘੋੜ ਸਵਾਰ, ਇਹ ਇੱਕ ਸਮਾਸੀ ਸ਼ਬਦ ਹੈ ਜਿਸ ਦਾ ਆਪਣਾ ਵੱਖਰਾ ਮੀਨਿੰਗ ਹੈ, ਜਿਹੜਾ ਬੰਧੇਜੀ ਪਲੱਸ ਮੁਕਤ ਸ਼ਬਦ ਨੂੰ ਜੋੜ ਕੇ ਬਣਿਆ ਹੈ। ਇਸੇ ਤਰ੍ਹਾਂ ਹੂੜ ਪਲੱਸ ਮੱਤ, ਹੂੜ ਮੱਤ, ਹੂੜ ਮੱਤ ਸ਼ਬਦ ਹੈ ਜਿਸ ਦਾ ਜਿਹੜਾ ਆਪਣਾ ਇੱਕ ਵੱਖਰਾ ਮੀਨਿੰਗ ਦੇ ਰਿਹਾ ਹੈ। ਇਸ ਦੇ ਵਿੱਚ ਹੂੜ ਦਾ ਕੋਈ ਮੀਨਿੰਗ ਨਹੀਂ, ਮੱਤ ਤੋਂ ਭਾਵ ਹੈ ਅਕਲ, ਠੀਕ ਹੈ, ਅਕਲ ਦਾ ਮੀਨਿੰਗ ਹੁੰਦਾ ਹੈ, ਤੇ ਇਸ ਲਈ ਹੂੜ ਮੱਤ ਜਿਹੜਾ ਸ਼ਬਦ ਹੈ ਇਸ ਦਾ ਆਪਣਾ ਮੀਨਿੰਗ ਹੈ ਪਿਆਰੇ ਬੱਚਿਓ। ਤੀਜੇ ਨੰਬਰ ਤੇ ਆ ਜਾਂਦੇ ਨੇ ਬੰਧੇਜੀ ਸ਼ਬਦ, ਬੰਧੇਜੀ ਪਲੱਸ ਬੰਧੇਜੀ। ਜਿਸ ਤਰ੍ਹਾਂ ਰਿਸ਼ਟ ਪਲੱਸ ਪੁਸ਼ਟ, ਰਿਸ਼ਟ ਤੇ ਪੁਸ਼ਟ ਦਾ ਇਕੱਲੇ ਇਕੱਲੇ ਦਾ ਕੋਈ ਮੀਨਿੰਗ ਨਹੀਂ। ਜਦੋਂ ਆਪਾਂ ਇਹਨਾਂ ਨੂੰ ਜੋੜ ਕੇ ਇੱਕ ਸ਼ਬਦ ਬਣਾ ਲੈਂਦੇ ਹਾਂ, ਰਿਸ਼ਟ ਪਲੱਸ ਪੁਸ਼ਟ ਤੋਂ ਬਣ ਜਾਂਦਾ ਰਿਸ਼ਟ ਪੁਸ਼ਟ, ਭਾਵ ਤੰਦਰੁਸਤ।
ਇਸ ਦਾ ਮੀਨਿੰਗ ਹੈ ਤੰਦਰੁਸਤ। ਇਸੇ ਤਰ੍ਹਾਂ ਨਿੱਕੜ ਪਲੱਸ ਸੁੱਕੜ, ਨਿੱਕੜ ਸੁੱਕੜ ਦਾ ਆਪਣਾ ਕੋਈ ਮੀਨਿੰਗ ਨਹੀਂ, ਪਰ ਜਦੋਂ ਆਪਾਂ ਨਿੱਕੜ ਸੁੱਕੜ ਨੂੰ ਜੋੜ ਕੇ ਇੱਕ ਸ਼ਬਦ ਬਣਾ ਲੈਂਦੇ ਹਾਂ ਨਿੱਕੜ ਸੁੱਕੜ, ਤਾਂ ਇਸ ਤੋਂ ਭਾਵ ਬਚਿਆ ਖੁਚਿਆ ਜਿਹੜਾ ਸਮਾਨ ਹੁੰਦਾ ਉਸ ਨੂੰ ਆਪਾਂ ਨਿੱਕੜ ਸੁੱਕੜ ਬੋਲ ਦਿੰਦੇ ਹਾਂ। ਇਸੇ ਤਰ੍ਹਾਂ ਉਥਲ ਪਲੱਸ ਪੁਥਲ, ਉਥਲ ਪੁਥਲ ਦਾ ਆਪਣਾ ਕੋਈ ਮੀਨਿੰਗ ਨਹੀਂ, ਪਰ ਜਦੋਂ ਉਸ ਜੋੜ ਕੇ ਅਸੀਂ ਦੋਨਾਂ ਨੂੰ ਇੱਕ ਸ਼ਬਦ ਬਣਾ ਲੈਂਦੇ ਹਾਂ ਉਥਲ ਪੁਥਲ, ਠੀਕ ਹੈ, ਇਸ ਦਾ ਕੀ ਹੈ, ਇਸ ਸ਼ਬਦ ਦਾ ਆਪਣਾ ਵੱਖਰਾ ਮੀਨਿੰਗ ਹੈ। ਠੀਕ ਹੈ ਪਿਆਰੇ ਬੱਚਿਓ, ਸਮਾਸੀ ਸ਼ਬਦ ਬਣਤਰਾਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਹਨ ਜਾਂ ਸਮਾਸੀ ਸ਼ਬਦ ਬਣਤਰ ਦੀਆਂ ਤਿੰਨ ਕਿਸਮਾਂ ਹਨ: ਮੁਕਤ ਪਲੱਸ ਮੁਕਤ, ਬੰਦੇਜੀ ਪਲੱਸ ਮੁਕਤ ਤੇ ਬੰਦੇਜੀ ਪਲੱਸ ਬੰਦੇਜੀ। ਹੁਣ ਅਸੀਂ ਅਖੀਰ ਦੇ ਵਿੱਚ ਸਮਾਸੀ ਸ਼ਬਦਾਂ ਦੀਆਂ ਕੁਝ ਕੁ ਉਦਾਹਰਨਾਂ ਕਰਾਂਗੇ, ਜਿਸ ਰਾਹੀਂ ਤੁਹਾਨੂੰ ਕਲੀਅਰ ਹੋ ਜਾਏਗਾ ਕਿ ਸਮਾਸੀ ਸ਼ਬਦ ਬਣਦੇ ਕਿਵੇਂ ਨੇ ਜਾਂ ਹੁੰਦੇ ਕਿਵੇਂ ਨੇ। ਤੁਸੀਂ ਦੇਖੋ, ਪਹਿਲੇ ਨੰਬਰ ਤੇ ਸ਼ਬਦ ਹੈ ਪਰਮਾਤਮਾ। ਪਰਮਾਤਮਾ ਭਾਵ ਪਰਮ ਪਲੱਸ ਆਤਮਾ, ਪਰਮਾਤਮਾ ਦੋ ਸ਼ਬਦਾਂ ਨੂੰ ਮਿਲਾ ਕੇ ਬਣਿਆ ਪਰਮਾਤਮਾ, ਪਰਮ ਪਲੱਸ ਆਤਮਾ। ਇਸੇ ਤਰ੍ਹਾਂ ਉਦਾਰ ਪਲੱਸ ਚਿੱਤ ਬਣ ਗਿਆ ਉਦਾਰ ਚਿੱਤ। ਖੂਬ ਪਲੱਸ ਸੂਰਤ, ਖੂਬ ਪਲੱਸ ਸੂਰਤ ਬਣ ਗਿਆ ਖੂਬਸੂਰਤ। ਇਸੇ ਤਰ੍ਹਾਂ ਖੁਸ਼ ਪਲੱਸ ਨਸੀਬ ਬਣ ਗਿਆ ਖੁਸ਼ ਨਸੀਬ। ਖੂਨ ਪਲੱਸ ਦਾਨ ਬਣ ਗਿਆ ਖੂਨਦਾਨ। ਨਿੱਤ ਪਲੱਸ ਨੇਮ ਕਰਕੇ ਬਣ ਗਿਆ ਨਿੱਤਨੇਮ। ਚਾਲ ਪਲੱਸ ਬਾਜ ਬਣ ਕੇ ਬਣ ਗਿਆ ਚਾਲਬਾਜ਼। ਦੇਖੋ ਤੁਸੀਂ ਪਿਆਰੇ ਬੱਚਿਓ, ਸਾਰੇ ਸ਼ਬਦਾਂ ਦੇ ਵਿੱਚ ਦੋ ਦੋ ਮੂਲ ਸ਼ਬਦ ਨੇ ਜਿਨ੍ਹਾਂ ਦਾ ਆਪਣਾ ਆਪਣਾ ਮੀਨਿੰਗ ਹੈ। ਇਹ ਜੋੜ ਕੇ ਇੱਕ ਨਵਾਂ ਸ਼ਬਦ ਜਿਹੜਾ ਸਮਾਸੀ ਸ਼ਬਦ ਜਿਸ ਨੂੰ ਆਪਾਂ ਕਹਿੰਦੇ ਹਾਂ ਬਣਾ ਰਿਹਾ। ਇਸੇ ਤਰ੍ਹਾਂ ਟੱਪਰੀ ਪਲੱਸ ਵਾਸ ਹੋ ਗਿਆ ਟੱਪਰੀ ਵਾਸ। ਆਤਸ਼ ਪਲੱਸ ਬਾਜੀ ਹੋ ਗਿਆ ਆਤਸ਼ਬਾਜੀ। ਗੁਰ ਪਲੱਸ ਦੁਆਰਾ ਹੋ ਗਿਆ ਗੁਰਦੁਆਰਾ। ਲੋਕ ਪਲੱਸ ਸਭਾ ਲੋਕ ਸਭਾ। ਲੂਣ ਹਰਾਮ, ਜੁੱਤੀ ਚੋਰ, ਦੂਰਦਰਸ਼ਨ। ਰੇਲ ਪਲੱਸ ਗੱਡੀ ਰੇਲ ਗੱਡੀ। ਜਗਤ ਪਲੱਸ ਗੁਰੂ ਜਗਤ ਗੁਰੂ। ਮਿੱਠ ਪਲੱਸ ਬੋਲਾ ਮਿੱਠ ਬੋਲਾ ਜਾਂ ਮਿੱਠ ਬੋਲੜਾ ਵੀ ਅਸੀਂ ਲਿਖ ਸਕਦੇ ਹਾਂ। ਅਖੰਡ ਪਲੱਸ ਪਾਠ ਹੋ ਗਿਆ ਅਖੰਡ ਪਾਠ। ਜਲ, ਜੀਭ, ਮਾਲ ਗੱਡੀ। ਤੁਸੀਂ ਦੇਖੋਗੇ ਕੁਝ ਕੁ ਸਮਾਸੀ ਸ਼ਬਦ ਜਿਹੜੇ ਅਜਿਹੇ ਨੇ ਜਿਹੜੇ ਵਿੱਚ ਹਾਈਫਨ ਪਾ ਕੇ ਲਿਖੇ ਗਏ ਨੇ ਪਿਆਰੇ ਬੱਚਿਓ, ਠੀਕ ਹੈ। ਸਮਾਸੀ ਸ਼ਬਦ ਨੇ ਜਿਹੜੇ ਉਹ ਇਸ ਤਰ੍ਹਾਂ ਵਿਚਾਲੇ ਜਿਹੜਾ ਜੋੜਨੀ ਪਾ ਕੇ ਵੀ ਲਿਖੇ ਜਾਂਦੇ ਨੇ। ਮਾਲ ਪਲੱਸ ਗੱਡੀ ਮਾਲ ਗੱਡੀ। ਦੇਸ਼ ਭਗਤੀ ਦੇਸ਼ ਭਗਤ। ਇਸਤਰੀ ਲਿੰਗ। ਭੇਡ ਪਲੱਸ ਚਾਲ ਭੇਡ ਚਾਲ ਹੋ ਗਿਆ। ਲੋਕ ਪਲੱਸ ਸਭਾ ਲੋਕ ਸਭਾ। ਸਿਰ ਪੀੜ ਹੋ ਗਿਆ। ਦੂਰਦਰਸ਼ਨ, ਟਿਕਟ ਘਰ। ਪਿਆਰੇ ਬੱਚਿਓ, ਇਹ ਕੁਛ ਕੁ ਸਮਾਸੀ ਸ਼ਬਦਾਂ ਦੀਆਂ ਐਗਜ਼ਾਮਪਲਸ ਸੀਗੀਆਂ। ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਸਮਾਸੀ ਸ਼ਬਦ ਕਿਵੇਂ ਦੇ ਹੁੰਦੇ ਨੇ ਜਾਂ ਬਣਦੇ ਕਿਵੇਂ ਨੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਹੋਰ ਵੀ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।